ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਭੋਆ ਹਲਕੇ ਦੀ। ਪਠਾਨਕੋਟ ਦਾ ਜਿਹੜਾ ਭੋਆ ਹਲਕਾ, ਲਗਾਤਾਰ ਭੋਏ ਹਲਕੇ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ। ਦੱਸਦੀ ਕਿ ਕਈ ਜਿਹੜੇ ਪਰਿਵਾਰ ਹੈਗੇ ਨੇ ਇਸ ਹਲਕੇ ਦੇ ਵਿੱਚ, ਜਿਹੜੇ ਕੋਈ ਆਮ ਆਦਮੀ ਪਾਰਟੀ ਨੂੰ ਛੱਡ ਕੇ, ਕੋਈ ਬੀਜੇਪੀ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਰਿਹਾ। ਅੱਜ ਵੀ ਤਸਵੀਰਾਂ ਦਿਖਾ ਰਹੇ ਹਾਂ, ਜਿਹੜਾ ਬਣੀ ਲੋਧੀ ਅੱਡਾ ਹੈਗਾ, ਕਾਂਗਰਸ ਦਫ਼ਤਰ ਹੈਗਾ, ਉੱਥੇ ਕਾਫੀ ਪਰਿਵਾਰ, ਘੱਟੋ ਘੱਟ ਚਾਲੀ ਪੰਜਾਹ ਪਰਿਵਾਰ ਹੈਗੇ ਨੇ ਜਿਹੜੇ ਪ੍ਰੇਮ ਲਾਲ ਜਿਹੜੇ ਹੈਗੇ ਆ ਰਾਜਪੁਰੇ ਤੋਂ ਕਾਂਗਰਸ ਨੇਤਾ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਜਿਹੜੇ ਆ ਆਪਣੀ ਪਾਰਟੀ ਛੱਡ ਕੇ ਤੇ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤੇ ਗੱਲਬਾਤ ਵੀ ਸੁਣਾਵਾਂਗੇ ਉਹਨਾਂ ਲੋਕਾਂ ਨਾਲ ਵੀ ਕਿਉਂ ਉਹਨਾਂ ਵੱਲੋਂ ਪਾਰਟੀ ਛੱਡੀ ਗਈ ਹੈ, ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਸੁਣਾਉਂਦੇ, ਉਹਨਾਂ ਨੇ ਕੀ ਕਿਹਾ ਇਸ ਮੌਕੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਮੇਰਾ ਨਾਮ ਵਿਨੋਦ ਸ਼ਰਮਾ ਜੀ, ਮੈਂ ਪਿੰਡ ਰਾਜਪੁਰੇ ਤੋਂ। ਮੇਰੇ ਨਾਲ ਘੱਟੋ ਘੱਟ ਚਾਲੀ ਤੋਂ ਪੰਜਾਹ ਜਣੇ ਜਿਹੜੇ ਜੁੜੇ ਨੇ ਕਾਂਗਰਸ ਦੇ ਵਿੱਚ। ਉਹਦਾ ਰੀਜਨ ਇਹੀ ਹੈ ਕਿ ਜਿਹੜੇ ਸਾਡੇ ਜੋਗਿੰਦਰਪਾਲ ਸਾਹਿਬ ਨੇ ਸਾਡੇ ਭੋਏ ਹਲਕੇ ਦਾ ਮਾਣ ਆ, ਸਾਡਾ ਮੇਨ ਕਾਰਨ ਇਹੀ ਹੈ ਕਾਂਗਰਸ 'ਚ ਆਉਣ ਦਾ।
ਪਹਿਲੇ ਵੀ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਸੀ? ਕਿਹੜੀ ਪਾਰਟੀ ਛੱਡ ਕੇ ਆਏ?
ਜੀ ਸਰ, ਮੈਂ ਨਾਂ ਨਹੀਂ ਲੈਣਾ ਚਾਹੁੰਦਾ।
ਕਿਹੜੀ ਪਾਰਟੀ ਛੱਡ?
ਦੇਖੋ, ਬੜੀ ਖੁਸ਼ੀ ਦੀ ਗੱਲ ਹੈ, ਇਹ ਜਿੰਨੇ ਵੀ ਮੇਰੇ ਭੈਣ ਭਰਾ ਆਏ ਨੇ, ਖੋਸਲਾ ਮਿੱਲ ਤੋਂ ਇਹ ਮੁੰਡਾ ਵਿਨੋਦ ਸ਼ਰਮਾ ਆਇਆ, ਵਿਨੋਦ ਹੀ ਹੈ ਨਾ, ਔਰ ਇਹ ਮੇਰੀਆਂ ਭੈਣਾਂ ਪਿੰਡ ਨੱਕੀਆਂ ਦੇ ਸਾਰੇ ਆਏ ਨੇ, ਔਰ ਹਰ ਰੋਜ਼ ਆਪਣਾ ਪਰਿਵਾਰ ਜਿਹੜਾ ਹੈ ਵੱਧਦਾ ਜਾ ਰਿਹਾ ਤੇ ਬੜੀ ਖੁਸ਼ੀ ਦੀ ਗੱਲ ਹੈ।
ਹਾਂਜੀ।
ਔਰ ਬਾਬੇ ਨਾਨਕ ਅੱਗੇ, ਮਹਾਰਾਜ ਆਪਣੇ ਰਵਿਦਾਸ ਮਹਾਰਾਜ ਅੱਗੇ ਔਰ ਬਾਬੇ ਨਾਭਾ ਦਾਸ ਅੱਗੇ ਮੇਰੀ ਪ੍ਰਾਰਥਨਾ ਹੈ ਕਿ ਜਿੰਨਾ ਵੀ ਮੇਰਾ ਪਰਿਵਾਰ ਵੱਧਦਾ ਜਾ ਰਿਹਾ ਹੈ ਔਰ ਸਾਰੇ ਹੀ ਲੋਕਾਂ ਦੇ ਉੱਤੇ ਵੀ ਸਾਰੇ ਹੀ ਮਹਾਂਪੁਰਸ਼ਾਂ ਦਾ ਮਿਹਰ ਭਰਿਆ ਹੱਥ ਰਵੇ, ਸਾਰਾ ਪਰਿਵਾਰ ਸਾਡਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਲੋਕਾਂ ਨੇ ਜਿਹੜੀ ਮਾੜੀ ਮੋਟੀ ਗਲਤੀ ਦੋ ਹਜ਼ਾਰ ਬਾਈ 'ਚ ਸਮਝਦੇ ਵੀ ਹੋਈ ਹੈ, ਉਹਦਾ ਹੀ ਨਤੀਜਾ ਹੈ ਅੱਜ ਵੱਡੀ ਤਾਦਾਦ ਦੇ ਵਿੱਚ ਲੋਕੀ ਹਰ ਰੋਜ਼ ਵੀਹ ਵੀਹ, ਤੀਹ ਤੀਹ, ਚਾਲੀ ਚਾਲੀ, ਪੰਜਾਹ ਪੰਜਾਹ ਪਰਿਵਾਰ ਜਿਹੜੇ ਆ ਉਹ ਕਾਂਗਰਸ 'ਚ ਸ਼ਾਮਲ ਹੋ ਰਹੇ ਨੇ ਔਰ ਲੋਕਾਂ ਦਾ ਬਹੁਤ ਜਲਦੀ ਮੋਹ ਭੰਗ ਹੋ ਗਿਆ। ਔਰ ਕੱਲ੍ਹ ਮੈਂ ਕਾਦੀਆਂ ਗਿਆ ਸੀ, ਆਇਆ ਅਤੇ ਮੈਂ ਠਾਕਰਪੁਰ ਚਲ ਗਿਆ। ਠਾਕਰਪੁਰ ਤੋਂ ਬਾਅਦ ਮੈਂ ਰਿਸ਼ਪਾਲਮਾ ਚਲ ਗਿਆ। ਰਿਸ਼ਪਾਲਮਾ ਤੋਂ ਅੱਗੇ ਮੀਟਿੰਗ ਸੀ ਸਾਡੀ ਪਿੰਡ ਗਿੱਦੜਪੁਰ ਸ਼ੇਰਪੁਰ, ਔਰ ਉੱਥੇ ਟੈਂਟ ਲੱਗਾ ਹੋਇਆ ਸੀ। ਸਾਡਾ ਉੱਥੇ ਪੁਰਾਣਾ ਸੈਕਟਰੀ ਰਿਹਾ, ਉਹਦੇ ਮੁੰਡੇ ਨੇ ਮੀਟਿੰਗ ਰੱਖੀ ਹੋਈ ਸੀ। ਲਾਲ ਚੰਦ ਨੂੰ ਇਹ ਬਰਦਾਸ਼ਤ ਨਹੀਂ ਹੋਏਗਾ ਦਾ ਉਸ ਮੁੰਡੇ ਦੇ ਉੱਤੇ ਪਰਚਾ ਮਤਲਬ ਪਾਉਣਾ ਸੀ ਉਹਨਾਂ ਅਤੇ ਚੁੱਕ ਕੇ ਲੈ ਗਏ ਤਾਰਾਗੜ੍ਹ ਥਾਣੇ। ਅਤੇ ਮੈਂ ਲਾਲ ਚੰਦ ਨੂੰ ਕਹਿੰਦਾ ਵੀ ਲਾਲ ਚੰਦ, ਹੁਣ ਤਾਂ ਤੇਰੀ ਗਲਤੀ ਹੈ, ਸਾਡੀ ਤਾਂ ਕਿਸੇ ਲੋਕਾਂ ਦੀ ਗਲਤੀ ਨਹੀਂ, ਲੋਕਾਂ ਨੇ ਤਾਂ ਗਲਤੀ ਕਰਕੇ ਤੈਨੂੰ ਜਿਤਾ ਦਿੱਤਾ। ਹੁਣ ਤੂੰ ਬਦਲੇ ਦੀ ਭਾਵਨਾ ਨਾਲ ਬਦਲਾ ਲੈਣ ਦੀ ਕੋਸ਼ਿਸ਼ ਕਰ ਰਿਹਾ ਅਤੇ ਤੂੰ ਕੱਲ੍ਹ ਪਰਚਾ ਦੇਣ ਦੀ ਕੋਸ਼ਿਸ਼ ਕੀਤੀ, ਚਲੋ ਉਹਨਾਂ ਪਰਚਾ ਨਹੀਂ ਦਿੱਤਾ, ਅਤੇ ਉਹਦੇ ਬਾਵਜੂਦ ਦੇਖੋ ਅੱਜ ਕਿੰਨੀ ਤਾਦਾਦ ਦੇ ਵਿੱਚ ਲੋਕੀ ਕਾਂਗਰਸ ਸ਼ਾਮਲ ਹੋ ਰਹੇ ਆ। ਉਹ ਤੂੰ ਲੋਕਾਂ ਦੀ ਆਸ ਦੇ ਉੱਤੇ ਖਰਾ ਨਹੀਂ ਉਤਰਿਆ, ਇਸ ਕਰਕੇ ਤੈਨੂੰ ਲੋਕੀ ਨਹੀਂ ਝੱਲ ਰਹੇ। ਅਤੇ ਜਿੰਨਾ ਤੂੰ ਲੋਕਾਂ ਦੇ ਉੱਤੇ ਤਸ਼ੱਦਦ ਕਰੇਗਾ, ਉਨੀ ਹੀ ਹਾਜ਼ਰੀ ਦੇ ਵਿੱਚ ਲੋਕੀ ਜਿਹੜੇ ਆ ਕਾਂਗਰਸ 'ਚ ਸ਼ਾਮਲ ਹੋ ਰਹੇ ਆ। ਤੂੰ ਗਦਾਫੀ ਤੇ ਹੈ ਨਹੀਂ, ਤੂੰ ਸਦਾਮ ਹੁਸੈਨ ਤੇ ਹੈ ਨਹੀਂ, ਪਰ ਜਿਹੜਾ ਸਭ ਕੁਝ ਲੋਕਾਂ ਨੂੰ ਡਰਾ ਲਏਗਾ, ਕਿੰਨੇ ਚਿਰ ਡਰਾਏਗਾ? ਜੇ ਤੁਸੀਂ ਭਗਤ ਸਿੰਘ ਨੂੰ ਮੰਨ ਰਹੇ ਹੋ, ਪਿੱਛੇ ਫੋਟੋ ਲਾਈ ਦੀ ਹੈ, ਅਤੇ ਭਗਤ ਸਿੰਘ ਵੀ ਅਗਰ ਇਹ ਦਬਾਅ ਨਾਲ, ਜਿਸ ਤਰ੍ਹਾਂ ਅੰਗਰੇਜ਼ਾਂ ਦੇ ਦਬਾਅ ਨਾਲ ਉਹ ਵੀ ਡਰ ਜਾਂਦਾ ਅਤੇ ਦੇਸ਼ ਆਜ਼ਾਦ ਨਹੀਂ ਹੁੰਦਾ। ਇਹ ਮੇਰੇ ਵਾਸਤੇ ਸਾਰੇ ਭਗਤ ਸਿੰਘ ਨੇ, ਔਰ ਇਹਨਾਂ ਭਗਤ ਸਿੰਘਾਂ ਨੇ ਸਾਰਿਆਂ ਨੇ ਤੇਰਾ ਇਲਾਜ ਕਰ ਦੇਣਾ ਤੇਰੀ ਸਰਕਾਰ ਦਾ। ਦਿੱਲੀਓਂ ਤੁਹਾਨੂੰ ਬਹੁਤ ਤਰ੍ਹਾਂ ਹਾਰ ਪਈ ਹੈ ਅਤੇ ਤੁਸੀਂ ਇੱਥੇ ਵੀ ਤੁਹਾਡੀ ਹਾਰ ਹੀ ਹਾਰ ਹੈ। ਤੂੰ ਜਿੰਨਾ ਮਰਜ਼ੀ ਤਸ਼ੱਦਦ ਕਰ ਲੈ, ਫੁੱਟਬਾਲ ਨੂੰ ਜਿੰਨਾ ਦਬਾਵਾਂਗੇ ਉਨਾ ਉਹਨੇ ਤਾਂ ਚੜ੍ਹਨਾ। ਇਸ ਕਰਕੇ ਅੱਜ ਵੀ ਤੇਰੇ ਕੋਲ ਡੇਢ ਸਾਲ ਹੈਗਾ, ਲੋਕਾਂ ਨਾਲ ਮੋਹ ਪਿਆਰ ਕਰ, ਨਹੀਂ ਤੇ ਤੂੰ ਵੋਟਾਂ ਮੰਗਣ ਨਹੀਂ ਪਿੰਡਾਂ 'ਚ ਜਾ ਸਕਦਾ। ਤੈਨੂੰ ਮੈਂ ਦੱਸ ਦਿਆਂ, ਮੇਰੇ ਤੋਂ ਪਹਿਲੇ ਵੀ ਕਈ ਇੱਦਾਂ ਦੇ ਗਦਾਫੀ ਬਣੇ ਸੀ ਅਤੇ ਲੋਕਾਂ ਨੇ ਮੂੰਹ ਭਰਨੇ ਸੁੱਟਿਆ, ਅਤੇ ਤੂੰ ਵੀ ਗਦਾਫੀ ਬਣ ਗਿਆ ਅਤੇ ਕੋਈ ਗੱਲ ਨਹੀਂ, ਤੇਰੀ ਵਾਰੀ ਵੀ ਆਉਣੀ ਆ। ਅਸੀਂ ਤਾਂ ਪੰਜ ਸਾਲ ਲਈ ਕੱਢ, ਤੇਰੇ ਕੋਲ ਪੰਜ ਮਿੰਟ ਨਹੀਂ ਨਿਕਲੇ, ਤੈਨੂੰ ਮੈਂ ਦੱਸ ਦਿਆਂ। ਇਸ ਕਰਕੇ ਮੈਂ ਸਾਰੇ ਭੈਣ ਭਰਾ ਅੱਗੇ ਪ੍ਰਾਰਥਨਾ ਕਰਦਾ ਵੀ ਤਗੜੇ ਹੋ ਕੇ ਇੱਕ ਮੁੱਠ, ਜਿਸ ਤਰ੍ਹਾਂ ਹੁਣ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਆ ਰਿਹਾ, ਇਹਨਾਂ ਨੂੰ ਇੱਕੋ ਹੀ ਤਰੀਕਾ ਸਬਕ ਸਿਖਾਉਣ ਦਾ। ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਤੁਸੀਂ ਨਹੀਂ ਦੇਖਣਾ ਕਿਹੜਾ ਬੰਦਾ ਆਇਆ, ਚੁੱਪ ਕਰਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਫੇਰ ਮੁੜ ਕੇ ਗੋਲ ਕਰਕੇ ਭੇਜੋ ਇੱਥੋਂ। ਅਤੇ ਫਿਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਆਪਣੀ ਪਾਰਟੀ 'ਚ ਸ਼ਾਮਲ ਹੋ ਰਹੇ ਹੋ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ।